ਅੱਜ ਬੜਾ ਹੈਰਾਨ ਕਰਦਾ ਜਿਹੜਾ ਮਾਮਲਾ ਹੈ ਪੰਜਾਬ ਦੇ ਵਿੱਚ ਸਾਹਮਣੇ ਆਇਆ ਹੈ। ਔਰ ਮੈਂ ਹੈਰਾਨ ਹੈ ਕਿ ਵੇਖੋ, ਆਪਾਂ ਅਕਸਰ ਸੁਣਦੇ ਹਾਂ ਕਿ ਜਿਹੜੇ ਨਸ਼ੇੜੀ ਆ ਚਿੱਟੇ ਦੇ, ਜਿਹੜੇ ਚਿੱਟਾ ਪੀਂਦੇ ਨੇ ਨੌਜਵਾਨ, ਉਹ ਕਣਕ ਵੇਚਦੇ ਨੇ, ਲੋਹਾ ਵੇਚਦੇ ਨੇ, ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਵੇਚ ਦਿੰਦੇ ਨੇ, ਘਰ ਦਾ ਘਰੇਲੂ ਸਮਾਨ ਜਿਹੜਾ ਆਪਦੀ ਨਸ਼ੇ ਦੀ ਖਾਤਰ ਵੇਚ ਦਿੰਦੇ ਨੇ। ਪਰ ਪਹਿਲੀ ਵਾਰ ਮੈਂ ਸੁਣਿਆ ਹੈ ਕਿ ਜਿਹੜਾ ਚਿੱਟਾ ਪੀਣ ਵਾਲਾ ਪਤੀ ਪਤਨੀ ਨੇ ਆਪਣਾ ਬੱਚਾ ਕਬਾੜੀਏ ਨੂੰ ਵੇਚ ਦਿੱਤਾ। ਕਿੱਡੀ ਹੈਰਾਨਗੀ ਵਾਲੀ ਗੱਲ ਹੈ, ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ। ਇਹ ਬੁਢਲਾਡਾ ਸ਼ਹਿਰ ਆ ਮਾਨਸਾ ਦਾ, ਉੱਥੋਂ ਦੀ ਗੱਲ ਹੈ। ਔਰ ਅੱਜ ਅਖਬਾਰ ਦੇ ਵਿੱਚ ਵੀ ਆਈ ਹੈ, ਜਗਬਾਣੀ ਪੇਪਰ ਦੇ ਵਿੱਚ ਆਈ ਹੈ। ਤੇ ਕਿੱਡੀ ਹੈਰਾਨਗੀ ਵਾਲੀ ਗੱਲ ਹੈ ਕਿ ਵੇਖੋ ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ। ਤੇ ਪੰਜਾਬ ਸਰਕਾਰ ਜਿਨ੍ਹਾਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੈ, ਉਹਨਾਂ ਨੂੰ ਇਹ ਵੇਖਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਹਾਲਾਤ ਕੀ ਆ, ਗਰਾਊਂਡ ਲੈਵਲ ਦੇ ਹਾਲਾਤ ਕੀ ਆ। ਇਹ ਨਹੀਂ ਕਿ ਯੁੱਧ ਨਸ਼ਿਆਂ ਵਿਰੁੱਧ ਸਿਰਫ ਇੱਕ ਪੰਜਾਬ ਪੱਧਰ ਤੇ ਉੱਪਰ ਤੱਕ ਰਹਿ ਜੇ। ਉਹ ਕਬਾੜੀਏ ਦਾ ਕੰਮ ਕਰਦਾ ਸੀ ਬੰਦਾ, ਉਹਨਾਂ 1,80,000 'ਚ ਬੱਚਾ ਖਰੀਦ ਲਿਆ। ਔਰ ਜਦੋਂ ਮਾਂ ਨੂੰ ਹੋਸ਼ ਆਈ ਕਿ ਮੈਂ ਆਪਣਾ ਬੱਚਾ ਦੇ ਦਿੱਤਾ ਹੈ, ਔਰ 2-3 ਮਹੀਨਿਆਂ ਬਾਅਦ ਉਹਦਾ ਨਸ਼ੇ 'ਚੋਂ ਨਿਕਲ ਕੇ ਪਿਆਰ ਜਾਗਿਆ, ਤੇ ਉਹਨੇ ਆਪਣਾ ਬੱਚਾ ਫਿਰ ਵਾਪਸ ਲੈਣ ਲਈ ਇੱਕ ਪੁਲਿਸ ਨੂੰ ਸ਼ਿਕਾਇਤ ਕੀਤੀ। ਦੇਖੋ ਕਿਹੋ ਜਿਹੇ ਮਾਮਲੇ ਸਾਹਮਣੇ ਆ ਰਹੇ ਆ। ਅੱਜ ਚਿੱਟੇ ਦੀ ਖਾਤਰ, ਨਸ਼ੇ ਦੀ ਖਾਤਰ ਪਿਓ ਪਿਓ ਨੂੰ ਮਾਰਿਆ ਜਾ ਰਿਹਾ ਹੈ, ਮਾਂ ਨੂੰ ਮਾਰਿਆ ਜਾ ਰਿਹਾ ਹੈ, ਆਪਣੀ ਘਰ ਵਾਲੀਆਂ ਨੂੰ ਪਤੀ ਜਿਹੜੇ ਆ ਉਹ ਤੰਗ ਪਰੇਸ਼ਾਨ ਕਰਦੇ ਆ। ਕਿੰਨਾ ਕੁਝ ਵਾਪਰਨ ਡਿਆ ਪੰਜਾਬ 'ਚ। ਔਰ ਜਿਹੜੇ ਰਾਜਨੀਤਿਕ ਲੀਡਰ ਹੈਗੇ ਆ ਸਾਡੇ ਪੰਜਾਬ ਦੇ, ਉਹ ਪੰਜਾਬ ਦੇ ਲੋਕਾਂ ਤੋਂ ਕਿਹੜੇ ਮੂੰਹ ਨਾਲ ਜਾ ਕੇ ਵੋਟਾਂ ਮੰਗ ਰਹੇ ਆ? ਅੱਜ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੈ, ਸਰਕਾਰ ਉੱਥੇ ਜਾ ਕੇ ਵੋਟਾਂ ਮੰਗ ਰਹੀ ਆ ਤੇ ਉਹਨਾਂ ਨੂੰ ਇਹ ਨਹੀਂ ਦਿਸਦਾ ਕਿ ਪੰਜਾਬ ਦੇ ਵਿੱਚ ਚਿੱਟੇ ਨਾਲ ਕੀ ਕੁਛ ਹੋਣ ਡਿਆ। ਇੱਕ ਹੈਰਾਨ ਕਰਦੀ ਗੱਲ ਹੈ ਕਿ ਆਪਾਂ ਕਣਕ, ਹਰ ਚੀਜ਼ ਜਿਹੜੇ ਵੇਖੋ ਨਸ਼ਈ ਵੇਚ ਸਕਦਾ ਔਰ ਅੱਜ ਬੱਚਿਆਂ ਨੂੰ ਵੇਚਣ ਤੁਰ ਪਏ ਨੇ। ਇਹ ਕਿੱਧਰ ਨੂੰ ਗੱਲ ਜਾ ਰਹੀ ਹੈ? ਇਸ ਕਰਕੇ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹ ਜਿਹੜੀਆਂ ਸਰਕਾਰਾਂ ਹੈ, ਪਹਿਲਾਂ ਝੂਠੇ ਵਾਅਦੇ ਕਰਕੇ ਸਾਨੂੰ ਕਹਿ ਦਿੰਦੀਆਂ ਕਿ ਅਸੀਂ 4 ਹਫ਼ਤਿਆਂ ਨਸ਼ਾ ਬੰਦ ਕਰ ਦਾਂਗੇ, 4 ਮਹੀਨਿਆਂ 'ਚ ਕਰ ਦਾਂਗੇ, 4 ਦਿਨਾਂ 'ਚ ਕਰ ਦਾਂਗੇ, ਕੋਈ ਗੁਟਕਾ ਸਾਹਿਬ ਦੀ ਸਹੁੰ ਖਾਂਦਾ ਹੈ। ਪਰ ਇਹਨਾਂ ਨੂੰ ਲੋਕਾਂ ਨੂੰ ਅੱਜ ਪੁੱਛੋ ਕਿ ਸਾਡੇ ਪੰਜਾਬ 'ਚ ਅੱਜ ਬੱਚੇ ਵਿਕਣ ਲੱਗ ਪਏ ਨੇ, ਇਹਦੋਂ ਵੱਧ ਕੀ ਹੋਊਗਾ? ਇਹਦੋਂ ਵੱਧ ਕੀ ਹੋ ਸਕਦਾ ਹੈ ਕਿ ਜਿਸ ਮਾਂ ਪਿਓ ਨੂੰ ਆਪਣੇ ਬੱਚਿਆਂ ਨਾਲ ਪਿਆਰ ਨਹੀਂ, ਉਹ ਗਾਂਹ ਕਰਨਗੇ ਕੀ, ਜਿਨ੍ਹਾਂ ਨੂੰ ਚਿੱਟੇ ਨਾਲ ਵਧੇਰੇ ਪਿਆਰ ਹੋ ਗਿਆ ਹੈ। ਔਰ ਇਹ ਜਿਹੜਾ ਸਭ ਤੋਂ, ਕਿਉਂਕਿ ਵੇਖੋ ਜਿਹੜਾ ਨਸ਼ੇ ਦਾ ਆਦੀ ਹੁੰਦਾ, ਉਹ ਇੱਕ ਮਾਨਸਿਕ ਰੋਗੀ ਹੈ। ਔਰ ਇਸ ਚਿੱਟੇ ਤੋਂ ਪੰਜਾਬ ਨੂੰ ਬਚਾਉਣ ਲਈ ਆਪਾਂ ਨੂੰ ਇਹੋ ਜਿਹਾ ਮਾਹੌਲ ਬਣਾਉਣਾ ਪੈਣਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਚਿੱਟਾ ਦਿਸੇ ਨਾ। ਜੇ ਮਾਹੌਲ ਹੀ ਨਹੀਂ, ਆਪਾਂ ਆਪਣਾ ਵਾਤਾਵਰਨ ਹੀ ਪੰਜਾਬ ਦਾ ਨਹੀਂ ਸਹੀ ਕਰ ਸਕਦੇ, ਫਿਰ ਸਾਨੂੰ ਇਹਨਾਂ ਸਰਕਾਰਾਂ ਨੂੰ, ਇਹਨਾਂ ਲੀਡਰਾਂ ਨੂੰ ਵੋਟਾਂ ਪਾਉਣ ਦਾ ਫਾਇਦਾ ਕੀ ਹੈ?
ਇਹ ਸਾਨੂੰ ਝੂਠੇ ਵਾਅਦੇ ਕਰਦੇ ਨੇ, ਅਸੀਂ ਚੌਂ ਦਿਨਾਂ 'ਚ ਆਹ ਕਰ ਦੇਣਾ, ਹੁੰਦਾ ਕੁਛ ਨਹੀਂ। ਇਹ ਫੇਰ ਜਿਮਨੀ ਚੋਣ 'ਚ ਫੇਰ ਵੋਟਾਂ ਮੰਗਣ ਆ ਗਏ ਆ। ਕੱਲ੍ਹ ਨੂੰ ਫੇਰ ਚੋਣਾਂ ਆ ਜਾਣੀਆਂ 2027 'ਚ, ਫੇਰ ਇਹਨਾਂ ਵੋਟਾਂ ਮੰਗਣ ਆ ਜਾਣੀਆਂ, ਸਾਡੇ ਲੋਕਾਂ ਨੇ ਫੇਰ ਮੂਰਖ ਬਣ ਜਾਣਾ। ਇਹ ਸਾਡੇ ਲੋਕਾਂ ਦੀ ਵੀ ਬੜੀ ਵੱਡੀ ਮੂਰਖਤਾ ਹੈ ਕਿ ਵੋਟਾਂ ਪਾਉਣ ਲੱਗਿਆਂ ਬੰਦੇ ਨੂੰ ਨਹੀਂ ਵਹਿੰਦੇ ਕਿ ਬੰਦਾ ਕਿਹੋ ਜਿਹਾ, ਇਹਦਾ ਸਿਸਟਮ ਕੀ ਹੈ, ਇਹਦਾ ਪਿਛੋਕੜ ਕੀ ਆ, ਇਹ ਸਾਡੇ ਪੰਜਾਬ ਨੂੰ ਬਚਾ ਸਕਦੇ ਆ ਕਿ ਨਹੀਂ। ਇਹ 4 ਦਿਨ ਉਹਨਾਂ ਦੀਆਂ ਝਾਂਸਾਂ 'ਚ ਆ ਕੇ, 4 ਦਿਨ ਕੋਈ ਆਟਾ ਦਾਲ ਦਾ ਝਾਂਸਾ ਦੇ ਦਿੰਦਾ, ਕੁਛ ਦੇ ਦਿੰਦਾ, ਤੇ ਫਿਰ ਇਹਨਾਂ ਨੂੰ ਵੋਟਾਂ ਪਾਉਂਦੇ ਆ। ਇਸ ਕਰਕੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ ਤਾਂ ਜੋ ਆਪਾਂ ਆਪਦੇ ਪੰਜਾਬ ਨੂੰ ਬਚਾ ਸਕੀਏ। ਜੇ ਆਪਾਂ ਅੱਜ ਪੰਜਾਬ ਨੂੰ ਬਚਾਉਣ ਲਈ ਨਾ ਉੱਠੇ ਤੇ ਆਉਣ ਵਾਲੇ ਹਾਲਾਤ ਜਿਹੜੇ ਆ ਬਹੁਤ ਹੀ ਘਾਤਕ ਹੋਣਗੇ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਾਗੋ। ਅੱਜ ਬੱਚੇ ਵਿਕਣ ਲੱਗ ਪਏ ਆ, ਇਹਦੋਂ ਗਾਂਹ ਤੇ ਕੀ ਹੋਵੇਗਾ? ਇਹਦੋਂ ਵੱਧ ਕੁਛ ਵੀ ਨਹੀਂ ਹੈਗਾ। ਅੱਗੇ ਲੋਕ ਮਾਂ ਪਿਓ ਨੂੰ ਮਾਰਦੇ ਸੀ, ਅੱਜ ਆਪਣੇ ਬੱਚਿਆਂ ਨੂੰ ਨਹੀਂ ਬਖਸ਼ਦੇ ਜਿਹੜਾ ਉਹਨਾਂ ਦਾ ਖੂਨ ਹੈ, ਤੇ ਫਿਰ ਇਸ ਤੋਂ ਅੱਗੇ ਕੀ ਹੋਊਗਾ? ਇਸ ਕਰਕੇ ਮੇਰੀ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਅਪੀਲ ਹੈ ਕਿ ਸਾਡਾ ਵਾਤਾਵਰਨ ਵਧੀਆ ਕਰੋ। ਸਾਡੇ ਸਮਾਜ ਦੇ ਵਿੱਚ ਜਿਹੜਾ ਨਸ਼ਾ ਹੋਣਾ ਹੀ ਨਹੀਂ ਚਾਹੀਦਾ, ਚਿੱਟੇ ਵਰਗਾ ਨਸ਼ਾ, ਸ਼ਰਾਬ ਨਸ਼ਾ ਹੈ, ਅਫੀਮ ਹੈ, ਉਹ ਚੱਲਦਾ ਜਿਸ ਤਰ੍ਹਾਂ ਮਰਜ਼ੀ ਪੁਰਾਣਾ ਚੱਲਿਆ ਆਉਂਦਾ ਹੈ। ਪਰ ਆਹ ਜਿਹੜੀ ਚਿੱਟਾ ਨਸ਼ਾ ਹੈ, ਚਿੱਟੇ ਦੀ ਜਿਹੜੀ ਲਤ ਹੈ, ਜਿਹੜਾ ਮਹਿੰਗਾ ਨਸ਼ਾ ਜਿੰਨਾ ਘਰਾਂ ਦੇ ਘਰ ਵਿਕ ਗਿਆ, ਇਹਨੂੰ ਕਿਰਪਾ ਕਰਕੇ ਸਭ ਤੋਂ ਪਹਿਲਾਂ ਰੋਕਿਆ ਜਾਵੇ ਔਰ ਮਿਸਾਲੀ ਕਾਰਵਾਈ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।